ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ, ਉਹਦਾ ਜਿਹੜਾ ਖਰੜਾ ਕੇਂਦਰ ਨੇ ਭੇਜਿਆ ਸੀਗਾ, ਉਹਦੀ ਡੇਟ ਅੱਠ ਨਵੰਬਰ ਤੱਕ ਸੀਗੀ। ਹੁਣ ਉਹਨਾਂ ਨੇ ਫਿਰ ਤੀਹ ਨਵੰਬਰ ਤੱਕ ਸੂਬਿਆਂ ਕੋਲੇ ਰਾਇਵਾਂ ਮੰਗੀਆਂ ਨੇ। ਭਗਵੰਤ ਮਾਨ ਸਰਕਾਰ ਜਾਂ ਕੇਜਰੀਵਾਲ ਚੁੱਪ ਕਰਕੇ ਬੈਠਾ, ਇਹਨਾਂ ਦੀ ਚੁੱਪ ਵੀ ਕੇਂਦਰ ਦੇ ਨਾਲ ਖੜੀ ਆ ਵੀ ਇਹ ਕਿਉਂ ਨਹੀਂ ਲਿਖ ਕੇ ਦਿੰਦੇ ਵੀ ਜਿਹੜਾ ਬਿਜਲੀ ਦਾ ਵਿਸ਼ਾ ਵਾ ਉਹ ਸੂਬਿਆਂ ਦਾ ਅਧਿਕਾਰ ਖੇਤਰ ਆ, ਉਹਦੇ ਵਿੱਚ ਕੇਂਦਰ ਦਖਲਅੰਦਾਜ਼ੀ ਨਾ ਦੇਵੇ। ਪਰ ਇਹ ਗੂੰਗੇ ਹੋਏ ਨੇ, ਸਪਸ਼ਟ ਕਰਨਾ ਚਾਹੀਦਾ ਨਾ। ਕਾਂਗਰਸ ਬੋਲਦੀ ਆ, ਰਾਜਾ ਵੜਿੰਗ ਵੀ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਤੇ ਉਹਨਾਂ ਦਾ ਕੀ ਰੋਕਿਆ? ਤੋਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਪੂਰੇ ਪੰਜਾਬ ਦੇ ਅੰਦਰ ਪੰਦਰਾਂ, ਸੋਲਾਂ, ਸਤਾਰਾਂ ਨੂੰ ਜਿਹੜਾ ਪਿੰਡ ਪੱਧਰੀ ਅਰਥੀ ਫੂਕ ਮੁਜ਼ਾਹਰੇ ਮੋਦੀ ਸਰਕਾਰ ਦੇ ਭਗਵੰਤ ਮਾਨ ਦੇ ਫੂਕੇ ਇਹ ਮੈਸੇਜ ਦਊਗਾ ਵੀ ਇਹ ਬਿੱਲ ਦਾ ਖਰੜਾ ਵਾਪਸ ਲੈਣਾ ਚਾਹੀਦਾ, ਉੱਨੀ ਸੌ ਅਠਤਾਲੀ ਵਾਲਾ ਐਕਟ ਬਹਾਲ ਕਰਨਾ ਚਾਹੀਦਾ ਵਾ। ਇਹਦੇ ਨਾਲ ਦੀ ਨਾਲ ਜਿਹੜੀਆਂ ਕੇਂਦਰ ਨੇ ਅੱਜ ਛੋਟਾਂ ਦਿੱਤੀਆਂ ਨੇ ਝੋਨੇ ਦੇ ਉੱਤੇ, ਬਦਰੰਗਾ ਜਾਂ ਟੋਟਾ ਪੰਜ ਤੋਂ ਦਸ ਪਰਸੈਂਟ ਕਰਤਾ, ਭਲਾ ਇਹਦਾ ਕਿਸਾਨਾਂ ਨੂੰ ਕੀ ਫਾਇਦਾ ਹੈਗਾ? ਜਿੱਦਣ ਅਸੀਂ ਛੋਟ ਮੰਗਦੇ ਦਿੱਤੀ, ਹੁਣ ਤਾਂ ਵਪਾਰੀਆਂ ਸੈਲਰਾਂ ਤੇ ਚਲਾ ਗਿਆ, ਸੈਲਰ ਵਾਲੇ ਸਾਡੇ ਕੱਟ ਮਾਰ ਕੇ ਲੁੱਟ ਕਰਕੇ ਲੈ ਗਏ ਪੰਜਾਬ ਸਰਕਾਰ ਦੀ ਸ਼ਹਿ ਤੇ। ਹੁਣ ਇਹ ਵਪਾਰੀਆਂ ਨੂੰ, ਸੈਲਰ ਮਾਲਕਾਂ ਨੂੰ ਛੋਟ ਦਾ ਫਾਇਦਾ ਹੋਣਾ ਵਾ। ਔਰ ਕੇਂਦਰ ਨੇ ਗਿਣ ਮਿੱਥ ਕੇ ਇਹਦੀ ਟਾਈਮਿੰਗ ਰੱਖੀ ਆ ਵੀ ਜਿਹਦਾ ਕਿਸਾਨਾਂ ਨੂੰ ਕੋਈ ਫਾਇਦਾ ਨਾ ਹੋਵੇ। ਮੈਨੂੰ ਨਹੀਂ ਲੱਗਦਾ ਹੁਣ ਭਾਜਪਾ ਦੇ ਬੰਦੇ ਇਸ ਤੇ ਬੋਲਣਗੇ ਜਾਂ ਪੰਜਾਬ ਸਰਕਾਰ ਬੋਲੂ ਵੀ ਇਹਦਾ ਫਾਇਦਾ ਕੀ ਹੈਗਾ। ਇਹਦਾ ਫਾਇਦਾ ਕਿਸਾਨਾਂ ਨੂੰ ਕੁਝ ਵੀ ਨਹੀਂ ਹੋਣਾ। ਅੱਜ ਪੀਯੂ ਚੰਡੀਗੜ੍ਹ ਦੇ ਵਿੱਚ ਵੀਸੀ ਮੀਟਿੰਗ ਕਰ ਰਹੇ ਆ ਪੀਯੂ ਬਚਾਓ ਮੋਰਚੇ ਦੇ ਨੌਜਵਾਨ ਆਗੂਆਂ ਨਾਲ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਨਾਲ ਵੀਸੀ ਬਹਿ ਕੇ ਅੱਜ ਜਿਹੜੇ ਸੈਨੇਟ ਦੀਆਂ ਡੇਟਾਂ ਦਾ, ਚੋਣਾਂ ਦਾ ਐਲਾਨ ਕਰੇ ਜਾਂ ਉਹਦਾ ਕੋਈ ਰਾਹ ਕੱਢੇ, ਔਰ ਜਿਹੜੀਆਂ ਉਹਨਾਂ ਦੀਆਂ ਹੋਰ ਜੁੜੀਆਂ ਹੋਈਆਂ ਮੰਗਾਂ ਉਹਨਾਂ ਨੂੰ ਮੰਨ ਕੇ ਪ੍ਰਵਾਨ ਕਰੇ, ਨਹੀਂ ਤਾਂ ਇਹ ਆਉਣ ਵਾਲੇ ਸਮੇਂ ਵਿੱਚ ਹੋਰ ਮਹਿੰਗਾ ਪਊਗਾ। ਤਾਂ ਜੋ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਵਾ ਉਹ ਗਾਂਹ ਵਿਦਿਆਰਥੀਆਂ ਦੀ ਪੜ੍ਹਾਈ ਖਰਾਬ ਨਾ ਹੋਵੇ, ਇਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਹਿਮ ਫੈਸਲੇ ਕਰਨੇ ਚਾਹੀਦੇ ਆ। ਇਹਦੇ ਨਾਲ ਦੀ ਨਾਲ ਅੱਜ ਅਸੀਂ ਇੱਥੇ ਕੱਥੂ ਨੰਗਲ ਦੇ ਵਿੱਚ ਵੱਡਾ ਇਕੱਠ ਕਰਕੇ ਮੋਦੀ ਸਰਕਾਰ ਦੀ ਅਰਥੀ ਫੂਕਾਂਗੇ। ਇਹ ਤੋਂ ਗਾਹਾਂ ਅਜਨਾਲੇ ਏਰੀਏ ਵਿੱਚ ਵੱਡਾ ਇਕੱਠ ਕਰਕੇ ਕਨਵੈਨਸ਼ਨ ਕਰਕੇ ਅਰਥੀ ਫੂਕਾਂਗੇ। ਤੋਂ ਮੀਡੀਆ ਨੂੰ ਉੱਥੇ ਪਹੁੰਚਣ ਦੀ ਅਪੀਲ ਕਰਦੇ ਹਾਂ। ਧੰਨਵਾਦ।